ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਗੱਬਣ ਵੈੜ ਦਿਖਾਵਾਂਗੇ ਤੁਹਾਨੂੰ, HF ਦੀ ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਬਲਵਿੰਦਰ ਸਿੰਘ ਵੀਰਾ ਜੀ।
ਪਿੰਡ ਪੈ ਗਿਆ ਆਪਣਾ?
ਭਗਤਪੁਰਾ ਮੋੜ, ਕੋਠੇ ਝਾਲ ਹੈ।
ਠੀਕ ਆ, ਪੱਖੋ ਕੈਂਚੀਆਂ ਨਜ਼ਦੀਕ ਆ ਗਿਆ।
ਪੱਖੋਂ ਕੈਂਚੀਆਂ 2 ਕਿਲੋ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
98720।
98720।
24774।
24774। ਜਿਹੜੇ ਆਪਾਂ HF ਵੈੜ ਦੇਖੀ ਜਾਂਦੇ ਆ, ਸੂਆ ਕਿਹੜਾ ਸੂੰਦੀ ਹੈ ਜੀ?
ਪਲੂਣ ਆ ਜੀ, ਚਾਰ ਦੰਦ ਆ ਜੀ।
ਪਲੂਣ, ਚਾਰ ਦੰਦ, ਪਹਿਲਾ ਸੂਆ।
ਪਹਿਲਾ ਸੂਆ।
ਇਹ ਆਪਣੀ ਖਰੀਦੀ ਹੋਈ ਹੈ, ਘਰ ਦੀ ਹੈ?
ਨਹੀਂ, ਖਰੀਦੀ ਹੋਈ।
ਠੀਕ ਹੈ, ਇਹਦਾ ਆਪਾਂ ਨੂੰ ਮਾਲਕਾਂ ਨੇ ਰਿਕਾਰਡ ਵਗੈਰਾ ਮਾਂ ਨਾਨੀ ਦਾ ਕੋਈ?
ਸਰਕਾਰ ਦਾ ਵੀ ਇਦਾਂ ਜਿਹੜਾ ਪਿਛਲਾ ਦੀ ਮਾਂ ਸੀ ਤੇ ਲੇਕਿਨ ਬਹੁਤ ਚੰਗੀ ਆ, ਐਤਕੀ ਵੀ ਮੰਨ ਕੇ ਚਲੋ 20 ਸੇਰੀ ਹੈਗੀ ਵੈੜੇ।
ਠੀਕ ਹੈ, ਇਹ ਤਾਂ ਆਪਾਂ ਅੰਦਾਜ਼ਾ ਲਾਈਏ ਵੀ ਐਤਕੀ ਕਿੰਨਾ ਦੁੱਧ ਪਾ ਸਕਦੀ ਹੈ?
20 ਕਿਲੋ ਦੁੱਧ ਪਾ ਸਕਦੀ।
20 ਮੰਨ ਕੇ ਲੈ ਲੇ ਬੰਦਾ। ਤੇ ਦਿਨ ਕਿੰਨੇ ਬਾਕੀ ਪਿਆ ਸੂਣ ਚ?
ਯਾਨੀ ਤੇ 5 ਤਰੀਕ ਨੂੰ ਪੂਰੇ।
5 ਤਰੀਕ ਨੂੰ, ਅੱਜ ਲਗਭਗ 6 ਦਿਨ ਬਾਕੀ ਰਹਿ ਗਏ।
6 ਦਿਨ ਬਾਕੀ ਹੈ।
ਠੀਕ ਹੈ, ਤੇ ਚੀਪਾ ਚੂਪਾ ਓਕੇ ਆ?
ਬਿਲਕੁਲ ਓਕੇ ਹੈ ਜੀ।
ਠੀਕ ਹੈ, ਮੁੱਲ ਇਹਦਾ ਕੀ ਰੱਖਿਆ?
ਮੁੱਲ ਦਾ ਵੀਰੇ ਉਦਾਂ ਜਿੰਨਾ ਮਰਜ਼ੀ ਲੈਣ ਦੇਣ ਦਾ 76,000 ਰੁਪਏ।
ਮਾੜਾ ਮੋਟਾ ਗੁੰਜਾਇਸ਼ ਮਾਣ ਤਾਨ ਹੋ ਜੂ।
ਬਸ ਮਾਨਤਾਨ ਹੋ ਸਕਦਾ, ਕੋਈ ਜ਼ਿਆਦਾ ਨਹੀਂ।
ਤੋਰੇ ਵਾਰ ਨੂੰ। ਸੋ ਵੀਰੋ 76,000 ਰੁਪਇਆ ਕੀਮਤ ਹੈ, ਇਹਦੇ ਵਿੱਚੋਂ ਬਣਦਾ ਮਾਣ ਤਾਨ ਹੋਊ, ਜ਼ਿਆਦਾ ਫਰਕ ਪੈਣਾ ਕੋਈ ਨਹੀਂ। ਅਜੇ 6 ਦਿਨ ਦੀ ਕੱਚੀ ਆ, ਮੂੰਹੋਂ ਚੌਗੀ ਆ, ਕੱਦ ਕਾਠ ਪੂਰਾ ਫੁੱਲ ਆ, ਵੱਡੇ ਕੱਦ ਕਾਠ ਦੇ ਵਿੱਚ, ਇਹ ਨਹੀਂ ਗੱਲ ਕਿਸੇ ਪਾਸੇ ਛੋਟੀ ਆ। ਫੁੱਲ ਜਿੰਦ ਜਾਨ, ਬੋਡੀ weight ਫੁੱਲ ਆ, ਕੱਦ ਕਾਠ ਓਕੇ ਆ ਤੇ ਮੂੰਹੋਂ ਚੌਗੀ ਆ। ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੀ ਸਾਫ ਸੁਥਰੀ ਚੰਗੀ, ਪੂਰੀ ਜਿੰਦ ਜਾਨ ਬਰੀਡ ਦੇ ਵਿੱਚ ਪੈਂਦੀ ਆ ਤੇ ਕਾਲੇ ਰੰਗ ਸ਼ਾਈਨਿੰਗ ਵਾਲੀ ਵੈੜ ਆ। ਸੋ ਥਣ ਦੇਖੋ, ਚਾਹੇ ਆਪਾਂ ਹੱਥੀਂ ਚਵਾਈ ਕਰ ਲਈਏ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਇਹਦੇ ਥਣ ਲੱਗਿਆ ਹੋਇਆ। ਇੱਕ ਹਫਤਾ ਰਹਿ ਗਿਆ ਸੂਣ ਚ ਬਾਕੀ। ਸੋ ਥਣ ਹਵਾਨਾ ਨੇੜੇ ਤੋਂ ਦੇਖ ਸਕਦੇ ਹੋ, ਚਾਰੇ ਨਿਖੜਵੇਂ ਸਾਫ ਸੁਥਰੇ ਤੇ ਸੋਹਣਾ ਕੱਦ ਬੜ, ਬਾਕੀ ਪਿੱਠ ਪੁੱਠ ਦੀ ਬਣਤਰ ਚੌੜੀ ਰਾਜੀ ਸਮੀ ਪਲੀ ਬਹੁਤ ਜ਼ਿਆਦੇ ਆ।
ਬੈਕ ਸਾਈਡ ਦੀ ਬਣਾ।
ਤੇ ਕੋਈ ਸੀਮਨ ਵਗੈਰਾ ਤਾਂ ਨਹੀਂ ਪੁੱਛਿਆ ਕਿਹੜਾ ਲੱਗਿਆ ਵਾ?
ਨਹੀਂ ਵੀਰੇ, ਐਵੇਂ ਝੂਠ ਮਾਰ।
ਨੰਬਰ ਬੋਲੋ ਜੀ ਦੁਬਾਰੇ ਆਪਣਾ।
98720 24774 ਜੀ।
ਪਿੰਡ?
ਭਗਤਪੁਰਾ ਮੋੜ, ਕੋਠੇ ਜਾਲੇ, ਪੱਕੂ ਕੈਂਚੀ ਦੇ ਨੇੜੇ ਬਿਲਕੁਲ।
ਠੀਕ ਹੈ, ਸੋ ਕਿਸੇ ਵੀਰ ਦੇ ਵੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।